ਮੈਂ ਸੰਸਕਾਰ ਤੇ ਵੀ ਗਿਆ ਸੀ, ਮੇਰੀਆਂ ਤਾਂ ਭੁੱਬਾਂ ਨਿਕਲੀਆਂ ਸੀ ਬਈ ਯਾਰ ਉਹ ਕਿੱਡਾ ਕਿੱਡਾ ਸਰੀਰ ਸੀ ਯਾਰ, ਤੇ ਇੰਜਰੀ ਕਰਾਉਣ ਗਿਆ, ਇੱਕ ਨਿੱਕੀ ਜੀ ਮੋਢੇ 'ਚ ਇੰਜਰੀ ਸੀਗੀ, ਉਹੀ ਠੀਕ ਕਰਾਉਣ ਗਿਆ ਸੀ। ਐਡੀ ਕਿਹੜੀ ਗੱਲ ਆ ਯਾਰ, ਉਹਨੂੰ ਤਾਂ ਬੇਹੋਸ਼ ਕਰਨ ਦੀ ਲੋੜ ਹੀ ਨਹੀਂ ਸੀ।
ਪਰ ਬਈ ਇਹਨਾਂ ਥੋੜੇ ਜਿਹੇ ਦਿਨਾਂ 'ਚ ਕਿਵੇਂ ਦੇਖਿਆ ਤੁਸੀਂ? ਪਹਿਲਾਂ ਭੱਲਾ ਸਾਹਿਬ ਦੇ ਸੰਸਕਾਰ ਤੇ ਗਏ, ਫਿਰ ਜਵੰਦੇ ਦਾ ਵੀਰ ਦਾ ਹੋ ਗਿਆ, ਫਿਰ ਹੁਣ ਗਏ ਹੋ, ਤਾਂ ਲੱਗਦਾ ਹੈਗਾ ਕਿ ਕਿਤੇ ਨਾ ਕਿਤੇ ਪੰਜਾਬ ਤੇ ਕਹਿ ਸਕਦੇ ਕਿ ਮਾੜਾ ਸਮਾਂ ਚੱਲਣ ਵਾਲੀ ਗੱਲ ਹੈ ਜੋ ਸਾਡੇ ਚੰਗੇ ਚੰਗੇ ਵੀਰ ਇਦਾਂ ਦੁਨੀਆ ਤੋਂ ਜਾ ਰਹੇ।
ਮੈਂ ਦੀਪ ਹਜੇ ਮੈਂ ਜਵੰਦੇ ਵੀਰ ਦੇ ਸੰਸਕਾਰ ਤੋਂ ਆਇਆ ਹੀ ਸੀ, ਹਜੇ ਤਾਂ ਯਾਰ ਉਹਦਾ ਸਿਵਾ ਵੀ ਨਹੀਂ ਠੰਡਾ ਹੋਇਆ ਸੀ, ਤੇ ਮੈਨੂੰ 6:30 ਮੇਰਾ ਖਿਆਲ 6:45 ਤੇ ਖਬਰ ਪਤਾ ਲੱਗ ਗਈ ਸੀ। ਮੇਰੀ ਵਾਈਫ ਨੇ ਦੱਸਿਆ ਆ, ਮੈਂ ਇੱਕ ਮੋਹਣਾ ਨਾਲ ਗੱਲਾਂ ਕਰਦਾ ਸੀ, ਮੈਂ ਕਿਹਾ ਨਹੀਂ ਯਾਰ ਉਹ ਰਾਜਵੀਰ ਜਵੰਦੇ ਉਹਨਾਂ ਦੀਆਂ ਗੱਲਾਂ ਕਰਦਾ ਸੀ, ਬਈ ਯਾਰ ਮੇਰੇ ਨਾਲ ਬੜਾ ਸ਼ੁਗਲ ਲਾਉਂਦਾ ਹੁੰਦਾ ਸੀ ਉਹ। ਨਾਲ ਹੀ ਮੇਰੀ ਵਾਈਫ ਨੇ ਦੱਸਿਆ, ਕਹਿੰਦੀ ਯਾਰ ਸੰਗੇ ਆਹ, ਕਹਿੰਦੀ ਯਾਰ ਆਹ Varinder Ghuman ਦੀ ਡੈਥ ਹੋ ਗਈ। ਮੈਂ ਕਿਹਾ ਨਹੀਂ ਨਹੀਂ, ਉਦਾਂ ਹੀ ਮੈਂ ਕਿਹਾ ਖਬਰ ਹੋਣੀ ਆ। ਮੈਂ ਕਿਹਾ ਇਹ ਕਪਲ ਦੀ ਵੀ ਕਿਸੇ ਨੇ ਪਾਤੀ ਸੀ ਬਈ ਨਹੀਂ ਨਹੀਂ ਉਹ ਹਸਪੀਟਲ 'ਚ ਆ, ਉਹ ਇਦਾਂ ਆ ਹਨਾ, ਇਹ ਅਫਵਾਹ ਹੋਣੀ ਆ। ਮੈਂ ਕਿਹਾ, ਮੈਂ ਨਾਲ ਹੀ ਦਲੇਸ਼ ਨੂੰ ਪੁੱਛਿਆ, ਮੈਂ ਕਿਹਾ ਕਪਲ ਠੀਕ ਠਾਕ ਆ? ਕਹਿੰਦਾ ਹਾਂ ਭਾਜੀ ਬਿਲਕੁਲ ਠੀਕ ਆ ਯਾਰ। ਮੈਂ ਕਿਹਾ ਇਹ ਅਫਵਾਹ ਹੋਣੀ ਆ, Varinder Ghuman ਨੂੰ ਕੀ ਹੋਣਾ ਯਾਰ, ਉਹ ਬਾਡੀ ਬਿਲਡਰ ਆ, ਉਹ ਤਾਂ ਹੈ, ਉਹ ਤਾਂ ਨਾਲੇ ਵੱਡੀ ਗੱਲ ਤੋਂ ਦਾਰੂ ਵੀ ਨਹੀਂ ਪੀਂਦਾ, ਉਹ ਤਾਂ ਨਸ਼ਿਆਂ ਦੇ ਲਾਗੇ ਵੀ ਨਹੀਂ ਜਾਂਦਾ ਯਾਰ, ਵੈਜੀਟੇਰੀਅਨ ਬਾਡੀ ਬਿਲਡਰ ਸੀਗਾ। ਦੀਪ ਮੈਂ ਉਸ ਦਿਨ ਫੋਟੋ ਪਾਈ ਸੀ, ਮੈਂ ਕਿਹਾ ਯਾਰ ਬੜਾ ਔਖਾ ਹੋ ਗਿਆ ਯਾਰ, ਲੱਗੀ ਨਜ਼ਰ ਪੰਜਾਬ ਨੂੰ ਕੋਈ ਮਿਰਚਾਂ ਮਾਰੋ। ਵਾਕਈ ਯਾਰ ਸਾਡੇ ਪੰਜਾਬ ਨੂੰ ਕੋਈ ਨਜ਼ਰ ਲੱਗ ਗਈ, ਅਰਦਾਸ ਬੇਨਤੀਆਂ ਕਰਨੀਆਂ ਚਾਹੀਦੀਆਂ ਯਾਰ।
ਠੀਕ ਹੈ, ਬਸ ਬਸ ਭਾਵੁਕ ਨਹੀਂ ਹੋਣਾ ਬਾਈ।
ਹੀਰੇ ਬੰਦੇ ਸੀ ਯਾਰ ਬਾਬਾ, ਇਹੋ ਜਿਹਾ ਨਾ ਇਹਨਾਂ ਦੇ ਮਿਹਰ ਭਰਿਆ ਹੱਥ ਰੱਖ।
ਜੀ।
ਉਹਨੂੰ ਪਸ਼ੂਆਂ ਨੇ ਲੈ ਲਿਆ ਰਾਜਵੀਰ ਜਵੰਦੇ ਨੂੰ। ਹੁਣ ਕਹਿ ਤਾਂ ਦਿੰਦੇ ਵੀ ਡਾਕਟਰ ਰੱਬ ਦਾ ਰੂਪ ਆ ਹਨਾ, ਕਈ ਵਾਰੀ ਹੁਣ ਇਹਨੂੰ ਡਾਕਟਰਾਂ ਨੇ ਉਹਨਾਂ ਦੀ ਜਾਨ ਗਹਿਲੀ ਆ, ਜਾਂ ਉਹ ਮੈਂ ਇੱਥੇ ਰੱਬੀ ਉਹਨਾਂ ਨਾਲ, ਮੈਂ ਹੀਰੇ ਉਹਨਾਂ ਨਾਲ ਗੱਲ ਵੀ ਕੀਤੀ, ਕਹਿੰਦੇ ਭਾਜੀ ਡਾਕਟਰ ਹੈ ਹੀ ਨਹੀਂ ਉੱਥੇ, ਡਾਕਟਰ ਕਿਤੇ ਉਰੇ ਪਰੇ ਹੋ ਗਿਆ, ਕਹਿੰਦੇ ਸਾਨੂੰ ਮਿਲਿਆ ਹੀ ਨਹੀਂ ਕੋਈ। ਜਾਂ ਯਾਰ ਤੇਰੇ ਕੋਲ ਕੋਈ ਉਦਾਂ ਦੀ ਗੱਲ, ਜੇ ਤੂੰ ਠੀਕ ਆ ਤੂੰ ਮੀਡੀਆ ਤੇ ਆ ਕੇ ਕਹਿ ਦੇ ਬਈ ਵੀ ਮੈਂ ਇਲਾਜ ਸਹੀ ਕੀਤਾ, ਆਹ ਚੱਕਰ ਹੋ ਗਿਆ। ਉਹ ਤਾਂ ਉਹ ਦਿਨ ਕਹਿਣ ਡਏ ਸੀ, ਕਰਤਾਰ ਭਾਈ ਨੇ ਵੀ ਕਿਹਾ ਸੀ, ਕਹਿੰਦੇ ਯਾਰ ਕਿਸੇ ਹੋਰ ਤੋਂ ਬਾਡੀ ਦਾ ਤੁਸੀਂ ਟੈਸਟ ਕਰਾ ਕੇ ਦੇਖੋ। ਅ.ਟੈ/ਕ ਆਉਣ ਨਾਲ ਦੀਪ ਕਦੇ ਵੀ ਯਾਰ ਨੀਲੀ BODY ਨਹੀਂ ਹੁੰਦੀ, ਨੀਲਾ ਚਿਹਰਾ ਨਹੀਂ ਹੁੰਦਾ ਯਾਰ, ਚਿਹਰਾ ਹੀ ਨਹੀਂ ਉਹਦਾ ਯਾਰ ਪਛਾਣਿਆ ਗਿਆ ਸੀ।
ਸੰਘਾ ਜੀ, ਤੁਹਾਨੂੰ ਲੱਗਦਾ ਹੈ ਕਿ ਸਰਕਾਰ ਐਕਸ਼ਨ ਲਏਗੀ ਇਹਨਾਂ ਦੀ ਡਾਕਟਰਾਂ ਦੀ ਟੀਮ ਤੇ ਜਿਹੜੀ ਉੱਥੇ?
ਬਈ ਦੇਖੋ, ਮੈਂ ਕਹਿੰਦਾ ਚਲੋ ਭਗਵੰਤ ਮਾਨ ਸਾਹਿਬ ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ, ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ। ਕਿਸੇ ਦਾ ਧੀ ਪੁੱਤ ਨੌਜਵਾਨ ਹਨਾ ਤੁਰ ਜਾਏ, ਤੇ ਮੈਂ ਕਹਿੰਦਾ ਚਲੋ Varinder Ghuman ਦਾ ਤੁਰ ਗਿਆ, ਪਰ ਉਹ ਜਿਸ ਮੌਤੇ ਮਰਿਆ ਨਾ, ਮੈਂ ਕਹਿੰਦਾ ਵੀ ਉਸ ਮੌਤੇ ਹੋਰ ਕੋਈ Varinder Ghuman ਨਾ ਮਰੇ ਯਾਰ। ਤੇ ਸਰਕਾਰ ਨੂੰ ਇਹਦੇ ਬਾਰੇ ਬਰੀਕੀ ਨਾਲ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ, ਵੈਰੀਫਿਕੇਸ਼ਨ ਕਰਨੀ ਚਾਹੀਦੀ ਹੈ ਵੀ ਅਸਲ ਵਿੱਚ ਹੋਇਆ ਕੀ ਆ। ਜੇ ਡਾਕਟਰਾਂ ਤੋਂ ਗਲਤੀ ਹੋਈ ਆ ਤੇ ਯਾਰ ਉਹ ਸੁਧਾਰ ਕਰਨ, ਕਿਉਂ ਤੁਸੀਂ ਐਡੇ ਐਡੇ ਹਸਪੀਟਲ ਬਣਾ ਲਏ ਆ, ਬਣਾ ਕੇ ਤਾਂ ਹੈ ਇਹੋ ਜਿਹਾ ਗਲਤ ਕੰਮ ਨਹੀਂ ਕਰਨਾ ਚਾਹੀਦਾ। ਸਗੋਂ ਜਿਹੜਾ ਉਹ ਬੇਹੋਸ਼ੀ ਦਾ ਟੀਕਾ ਹੁੰਦਾ, ਉਹ ਤਾਂ ਭਰਾ ਲਾਉਂਦਾ ਹੀ ਉਹ ਡਾਕਟਰ ਬਹੁਤ ਸਪੈਸ਼ਲ ਹੁੰਦਾ, ਬਹੁਤ ਖਾਸ ਹੁੰਦਾ, ਉਹਨੂੰ ਸਪੈਸ਼ਲ ਉਸ ਵਿੱਚ ਕੋਰਸ ਕੀਤਾ ਹੁੰਦਾ ਐਨਐਸਥੀਸੀਆ ਦੇ। ਤੇ ਉਹ ਕਿਤੇ ਮੇਰਾ ਖਿਆਲ ਆ ਕਿ ਸਾਰੇ ਬੰਦੇ ਕਹਿਣ ਦੇ ਵੀ ਉਹ ਵੀਡੀਓ ਵੀ ਆ ਰਹੀਆਂ ਵੀ ਇਹਨਾਂ ਨੇ ਉਹ ਡਬਲ ਡੋਜ਼ ਦੇਤੀ ਤੇ ਉਹਦੀ ਤਾਂ ਇਹ ਤੇ ਗੱਲ ਪੱਕੀ ਆ।
ਹੁਣ ਲਾਸਟ ਜੀ ਸਵਾਲ।
ਤੇ ਬਾਕੀ ਇੱਕ ਮੈਂ ਗੱਲ ਕਹਿਣਾ, ਉਹ ਯਾਰ ਐਵੇਂ ਨਾ ਕਈ ਬਕਵਾਸਬਾਜ਼ੀ ਕਰਦੇ ਆ ਵੀ ਸਟੀਰੋਇਡ ਲੈਂਦਾ ਸੀ ਨਾ, ਉਹ ਤਾਂ ਯਾਰ ਆਂਡੇ ਹੀ ਨਹੀਂ ਖਾਂਦਾ ਸੀ, ਉਹ ਤਾਂ ਨਾਨ ਵੈਜ ਹੀ ਨਹੀਂ ਸੀ, ਉਹ ਤਾਂ ਵੈਜੀਟੇਰੀਅਨ ਬਾਡੀ ਬਿਲਡਰ ਸੀਗਾ, ਉਹ ਤਾਂ ਇੱਕ ਬਹੁਤ ਵੱਡੀ ਇਨਸਪੀਰੇਸ਼ਨ ਸੀਗਾ ਨੌਜਵਾਨਾਂ ਲਈ। ਸੋ ਇਹੋ ਜਿਹੇ ਨਾ ਕਰਿਆ ਕਰੋ, ਸਟੀਰੋਇਡ ਲੈਂਦਾ ਸੀ ਐਵੇਂ, ਜਦੋਂ ਤੁਹਾਨੂੰ ਪਤਾ ਹੀ ਨਹੀਂ। ਸੋ ਇਸ ਕਰਕੇ ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਦੁਬਾਰਾ ਨਾ ਕੋਈ Varinder Ghuman ਏਦਾਂ ਜਾਵੇ, ਰਾਜਵੀਰ ਜਵੰਦਾ ਨਾ ਜਾਵੇ, ਹਨਾ।
ਠੀਕ ਹੈ।